ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ ਸਭਿਅਤਾ ਅਤੇ ਸਭਿਆਚਾਰ ਪੜ੍ਹਾਂਗੇ। ਇਸ ਵਿੱਚੋਂ ਅਸੀਂ ਸਭਿਆਚਾਰ ਅਤੇ ਸਦਭਾਵਨਾ ਪੜ੍ਹਾਂਗੇ। ਕਲਚਰ ਸ਼ਬਦ ਦੇ ਅਰਥ ਤਾਂ ਹੋਰ ਵੀ ਹਨ, ਪਰ ਇਸ ਲੇਖ ਵਿੱਚ ਮੇਰਾ ਮਨੋਰਥ ਉਸ ਕਲਚਰ ਤੋਂ ਹੈ ਜਿਸ ਦੇ ਅਰਥ ਹਨ ਸਭਿਆਚਾਰ ਅਤੇ ਸੰਸਕ੍ਰਿਤੀ। ਜੰਗਲੀ ਸ਼ਿਕਾਰੀ, ਖਾਨਾਬਦੋਸ਼, ਟੱਪਰੀਵਾਸ ਲੋਕਾਂ ਨੂੰ ਸੱਭਿਅ ਨਹੀਂ ਮੰਨਿਆ ਜਾਂਦਾ। ਸਭਿਅਤਾ ਦਾ ਆਰੰਭ ਵਾਹੀ ਖੇਤੀ ਅਤੇ ਸਥਾਈ ਵਾਸ ਨਾਲ ਮੰਨਿਆ ਜਾਂਦਾ ਹੈ। ਸਭਿਅਤਾ ਦੇ ਆਰੰਭ ਵਿੱਚ ਮਨੁੱਖ ਨੇ ਧਰਤੀ ਨੂੰ ਸੋਧ ਸੰਵਾਰ ਕੇ ਖੇਤੀ ਦੇ ਯੋਗ ਬਣਾਇਆ ਸੀ। ਇਹ ਕੰਮ ਉਸਨੇ ਆਪਣੀਆਂ ਲੋੜਾਂ ਦੀ ਪੂਰਤੀ ਦੀ ਇੱਛਾ ਵਿੱਚੋਂ ਉਪਜੀ ਹੋਈ ਅੰਦਰਲੀ ਪ੍ਰੇਰਨਾ ਨਾਲ ਆਰੰਭਿਆ ਸੀ। ਇੱਕ ਵੇਰ ਆਰੰਭਿਆ ਜਾ ਕੇ ਇਹ ਕੰਮ ਇੰਨਾ ਜ਼ਰੂਰੀ ਅਤੇ ਪ੍ਰਭਾਵਸ਼ਾਲੀ ਹੋ ਗਿਆ ਕਿ ਇਸ ਨੇ ਮਨੁੱਖ ਨੂੰ ਆਪਣੀਆਂ ਲੋੜਾਂ ਅਨੁਸਾਰ ਢਾਲਣਾ ਅਤੇ ਵਿਕਸਾਉਣਾ ਸ਼ੁਰੂ ਕਰ ਦਿੱਤਾ। ਸਭਿਅਤਾ ਦੀਆਂ ਲੋੜਾਂ ਜਾਂ ਸਭਿਅਤਾ ਦੇ ਪ੍ਰਭਾਵ ਵਿੱਚੋਂ ਉਪਜੇ ਹੋਏ ਮਨੁੱਖੀ ਵਿਵਹਾਰ ਜਾਂ ਵਤੀਰੇ ਨੂੰ ਸਭਿਆਚਾਰ ਆਖਿਆ ਜਾਂਦਾ ਹੈ, ਕਿਉਂ ਜੋ ਇਹ ਸਭਿਅਤਾ ਦਾ ਦਿੱਤਾ ਹੋਇਆ ਆਚਾਰ ਜਾਂ ਵਤੀਰਾ ਹੈ। ਪਿਛਲੇ ਵੀਹ ਜਾਂ ਪੱਚੀ ਹਜ਼ਾਰ ਸਾਲਾਂ ਤੋਂ ਸਭਿਅਤਾ ਮਨੁੱਖ ਦੇ ਆਚਾਰ ਨੂੰ ਪ੍ਰਭਾਵਿਤ ਕਰਦੀ ਆ ਰਹੀ ਹੈ। ਅੰਦਰਲੀ ਪ੍ਰੇਰਣਾ ਅਤੇ ਬਾਹਰਲੇ ਪ੍ਰਭਾਵਾਂ ਵਿੱਚ ਦਵੰਦ ਜਾਂ ਕਸ਼ਮਕਸ਼ ਵੀ ਹੁੰਦੀ ਆਈ ਹੈ। ਮਨੁੱਖ ਦੀਆਂ ਪ੍ਰਬਲ ਪ੍ਰਵਿਰਤੀਆਂ ਸਭਿਆਚਾਰ ਨੂੰ ਵੰਗਾਰਦੀਆਂ, ਤਿਰਸਕਾਰਦੀਆਂ, ਤੋੜਦੀਆਂ, ਮਰੋੜਦੀਆਂ ਅਤੇ ਨਵੇਂ ਰੂਪ ਧਾਰਨ ਕਰਨ ਲਈ ਮਜਬੂਰ ਕਰਦੀਆਂ ਆਈਆਂ ਹਨ। ਅੰਤਰ ਪ੍ਰੇਰਣਾ ਅਤੇ ਬਾਹਰੀ ਪ੍ਰਭਾਵਾਂ ਦੇ ਲੰਮੇ ਸੰਘਰਸ਼ ਵਿੱਚੋਂ ਨੈਤਿਕਤਾ ਦੇ ਨੇਮਾਂ ਅਤੇ ਸਮਾਜਿਕ ਮੁੱਲਾਂ ਨੇ ਜਨਮ ਲਿਆ ਹੈ। ਸਭਿਅਤਾ ਅਜਿਹੇ ਪ੍ਰਬੰਧਾਂ, ਪ੍ਰਣਾਲੀਆਂ ਅਤੇ ਵਿਧਾਨਾਂ ਦਾ ਵਿਕਾਸ ਕਰਦੀ ਆਈ ਹੈ, ਜਿਨ੍ਹਾਂ ਦੀ ਸਹਾਇਤਾ ਨਾਲ ਅੰਤਰ ਪ੍ਰੇਰਣਾ ਅਤੇ ਬਾਹਰੀ ਪ੍ਰਭਾਵਾਂ ਵਿਚਲਾ ਵਿਰੋਧ ਘਟੇ ਅਤੇ ਦੋਵੇਂ ਇੱਕ ਦੂਜੇ ਦੇ ਪੂਰਕ ਅਤੇ ਸਹਾਇਕ ਬਣ ਕੇ ਜੀਵਨ ਦੇ ਸੁੱਖ ਅਤੇ ਸੌਂਦਰਯ ਵਿੱਚ ਵਾਧਾ ਕਰ ਸਕਣ। ਜਿਸ ਆਚਾਰ ਜਾਂ ਵਿਵਹਾਰ ਵਿੱਚ ਅੰਤਰ ਪ੍ਰੇਰਣਾ ਅਤੇ ਸਭਿਆਚਾਰ ਇੱਕ ਦੂਜੇ ਦੇ ਪੂਰਕ, ਸਹਾਇਕ ਅਤੇ ਮਿੱਤਰ ਹੋਣ, ਉਸ ਵਤੀਰੇ ਜਾਂ ਆਚਾਰ ਨੂੰ ਸਦਾਚਾਰ ਆਖਿਆ ਜਾ ਸਕਦਾ ਹੈ।
ਸਦਾਚਾਰ ਦਾ ਭਾਵ ਹੈ ਸਤੋਗੁਣੀ ਵਤੀਰਾ, ਉਹ ਵਿਵਹਾਰ ਜਾਂ ਆਚਾਰ ਜਿਸ ਪਿੱਛੇ ਮਨ ਦੇ ਕਿਸੇ ਕਠੋਰ ਜਾਂ ਕੋਝੇ ਭਾਵ ਦੀ ਪ੍ਰੇਰਣਾ ਨਾ ਹੋਵੇ। ਘਿਰਣਾ, ਕ੍ਰੋਧ, ਈਰਖਾ, ਬਦਲਾ ਅਤੇ ਹੰਕਾਰ ਜਾਂ ਸ੍ਰੇਸ਼ਟਤਾ ਦਾ ਵਿਸ਼ਵਾਸ ਸਾਰੇ ਕਠੋਰ ਭਾਵ ਹਨ। ਭੈ ਅਤੇ ਲੋਭ ਕੋਝੇ ਭਾਵ ਹਨ। ਇਹਨਾਂ ਤੋਂ ਉਤਪੰਨ ਵਤੀਰਾ ਸਦਾਚਾਰ ਨਹੀਂ ਕਿਹਾ ਜਾਣਾ ਚਾਹੀਦਾ। ਨਾ ਹੀ ਸਦਾਚਾਰ ਦਾ ਭਾਵ ਸੱਚਾ ਆਚਾਰ ਅਤੇ ਸੱਚ ਉੱਤੇ ਆਧਾਰਿਤ ਆਚਾਰ ਹੀ ਸਮਝਿਆ ਜਾਣਾ ਚਾਹੀਦਾ ਹੈ। ਸੱਚ ਨੂੰ ਆਪਣੇ ਆਚਾਰ ਦਾ ਆਧਾਰ ਸਵਾਰਥ, ਭੈ ਅਤੇ ਹੰਕਾਰ ਕਰਕੇ ਵੀ ਬਣਾਇਆ ਜਾ ਸਕਦਾ ਹੈ। ਸਦਾਚਾਰ ਕੋਮਲ ਭਾਵੁਕਤਾ ਦੀ ਉਪਜ ਹੈ। ਇਸ ਵਿੱਚ ਸੱਚ ਝੂਠ ਦਾ ਵਿਤਰੇਕ ਨਹੀਂ, ਸਗੋਂ ਸਦਭਾਵਨਾ ਪ੍ਰਧਾਨ ਹੈ ਅਤੇ ਸਦਭਾਵਨਾ ਦਾ ਅਰਥ ਸੱਚੀ ਭਾਵਨਾ ਨਹੀਂ, ਸਤੋਗੁਣੀ ਭਾਵਨਾ ਹੈ। ਸਾਡੀ ਭਾਵਨਾ ਦਾ ਸਾਤਵਿਕ ਜਾਂ ਸਤੋਗੁਣੀ ਹੋਣਾ ਸਾਨੂੰ ਚੰਗੇ ਮਨੁੱਖ ਬਣਾਉਂਦਾ ਹੈ। ਭਾਵਨਾ ਦਾ ਸੱਚੀ ਹੋਣਾ ਇਸ ਸੰਬੰਧ ਵਿੱਚ ਬਹੁਤਾ ਮਹੱਤਵ ਨਹੀਂ ਰੱਖਦਾ। ਈਰਖਾ, ਘਿਰਣਾ ਅਤੇ ਬਦਲੇ ਆਦਿਕ ਦੀਆਂ ਭਾਵਨਾ ਵੀ ਸੱਚੀ ਹੁੰਦੀ ਹੈ, ਪਰ ਸਦਭਾਵਨਾ ਨਹੀਂ ਹੁੰਦੀ। ਜਿਸ ਤਰ੍ਹਾਂ ਧਰਤੀ ਦੇ ਸੋਧਣ ਸੰਵਾਰਨ ਤੋਂ ਸੱਭਿਅਤਾ ਦਾ ਆਰੰਭ ਹੋਇਆ ਹੈ ਅਤੇ ਸੱਭਿਅਤਾ ਨੇ ਸੱਭਿਆਚਾਰ ਪੈਦਾ ਕੀਤਾ ਹੈ, ਉਸੇ ਤਰ੍ਹਾਂ ਮਨੁੱਖੀ ਮਨ ਨੂੰ ਸਾਧਣ ਸੋਧਣ ਨਾਲ ਸਦਭਾਵਨਾ ਉਪਜੀ ਹੈ ਅਤੇ ਸਦਭਾਵਨਾ ਵਿੱਚੋਂ ਸਦਾਚਾਰ ਨੇ ਜਨਮ ਲਿਆ ਹੈ। ਸਦਾਚਾਰ ਸਦਭਾਵਨਾ ਅਤੇ ਸੱਭਿਆਚਾਰ ਦੇ ਸੁਮੇਲ ਦਾ ਸਿੱਟਾ ਹੈ। ਸੱਭਿਅਤਾ ਅਤੇ ਸੱਭਿਆਚਾਰ ਅੰਤਰ ਪ੍ਰੇਰਣਾ ਅਤੇ ਬਾਹਰੀ ਪ੍ਰਭਾਵਾਂ ਵਿਚਲੀ ਕਸ਼ਮਕਸ਼ ਦੀ ਉਪਜ ਹੈ। ਸਦਾਚਾਰ ਸਹਿਣਸ਼ੀਲਤਾ, ਸਹਿਯੋਗ, ਸੰਤੋਖ, ਸਹਿਜ, ਸਹਾਨੁਭੂਤੀ, ਸਹਾਇਤਾ, ਖਿਮਾ, ਨਿਮਰਤਾ, ਦਇਆ, ਅਹਿੰਸਾ ਅਤੇ ਅਪਣੱਤ ਵਰਗੇ ਸਤੋਗੁਣੀ ਭਾਵਾਂ ਦਾ ਵਤੀਰਾ ਹੈ। ਉਤਲੀ ਸਾਰੀ ਵਿਚਾਰ ਵਿੱਚ ਮੈਂ ਸੱਭਿਆਚਾਰ ਅਤੇ ਸਦਾਚਾਰ ਵਿਚਲੇ ਸੂਖਮ ਜਿਹੇ ਅੰਤਰ ਦੀ ਵਿਆਖਿਆ ਕਰਨ ਦਾ ਨਿਮਾਣਾ ਜਿਹਾ ਯਤਨ ਕੀਤਾ ਹੈ। ਸੱਭਿਅਤਾ ਸਦ ਵਿਕਾਸੀ ਹੈ। ਸਦਾ ਵਿਕਸਦੀ ਰਹਿਣ ਵਾਲੀ ਸੱਭਿਅਤਾ ਵਿੱਚੋਂ ਉਪਜਣ ਵਾਲਾ ਸੱਭਿਆਚਾਰ ਵੀ ਸਦਾ ਵਿਕਸਦਾ ਅਤੇ ਬਦਲਦਾ ਆਇਆ ਹੈ। ਕੋਈ ਸਮਾਂ ਸੀ ਜਦੋਂ ਭਾਰਤੀ ਲੋਕ ਅਸ਼ਵਮੇਧ ਅਤੇ ਗੋਮੇਧ ਆਦਿਕ ਯੱਗ ਕਰਦੇ ਸਨ। ਇਹਨਾਂ ਯੱਗਾਂ ਵਿੱਚ ਘੋੜਿਆਂ ਅਤੇ ਗਊਆਂ ਦੀਆਂ ਬਲੀਆਂ ਦਿੱਤੀਆਂ ਜਾਂਦੀਆਂ ਸਨ ਅਤੇ ਇਸ ਕਿਸਮ ਦੇ ਵਿਵਹਾਰ ਨੂੰ ਅਸੱਭਿਆਚਾਰ ਨਹੀਂ ਸੀ ਆਖਿਆ ਜਾਂਦਾ।
ਇਹ ਉਸ ਸਮੇਂ ਦੇ ਸੱਭਿਅ ਮਨੁੱਖ ਦਾ ਸੱਭਿਆਚਾਰ ਮੰਨਿਆ ਜਾਂਦਾ ਸੀ। ਅੱਜ ਵੀ ਚੰਡੀ ਦੇ ਮੰਦਰ ਵਿੱਚ ਦਿੱਤੀਆਂ ਜਾਣ ਵਾਲੀਆਂ ਬਲੀਆਂ ਅਤੇ ਹੱਜ ਦੇ ਮੌਕੇ ਉੱਤੇ ਹਜ਼ਾਰਾਂ ਪਸ਼ੂਆਂ ਦਾ ਮਾਰਿਆ ਜਾਣਾ ਮਨੁੱਖਤਾ ਦੇ ਇੱਕ ਵੱਡੇ ਹਿੱਸੇ ਨੂੰ ਸੱਭਿਆਚਾਰ ਪ੍ਰਤੀਤ ਹੁੰਦਾ ਹੈ, ਜਦੋਂ ਕਿ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲਾਂ ਜੈਨ ਤੀਰਥੰਕਰ ਮਹਾਂਵੀਰ ਅਤੇ ਸ਼ਾਕਯ ਮੁਨੀ ਸਿਧਾਰਥ ਨੂੰ ਇਸ ਪ੍ਰਕਾਰ ਦੀਆਂ ਕਿਰਿਆਵਾਂ ਅੱਤਿਆਚਾਰ ਅਤੇ ਦੁਰਾਚਾਰ ਦਿਸਦੀਆਂ ਸਨ। ਜੈਨ ਅਤੇ ਬੁੱਧ ਦੀ ਸੋਚ ਉਸ ਸਮੇਂ ਦੀ ਸੱਭਿਆਚਾਰਕ ਸੋਚ ਨਾਲੋਂ ਵੱਖਰੀ ਸੀ। ਦੋਹਾਂ ਸੋਚਾਂ ਵਿਚਲਾ ਫਰਕ ਕਿਸੇ ਸੱਭਿਆਚਾਰਕ ਵਖਰੇਵੇਂ ਦੀ ਉਪਜ ਨਹੀਂ ਸੀ। ਇਹ ਫਰਕ ਸਦਭਾਵਨਾ ਵਿੱਚੋਂ ਉਪਜਿਆ ਹੋਇਆ ਸੀ। ਜੀਵਨ ਤਿੰਨ ਗੁਣਾਂ ਤਮੋ, ਰਜੋ, ਸਤੋ ਦੀ ਅਦਭੁਤ ਖੇਡ ਹੈ। ਹਰੇਕ ਚੇਤਨਾ ਵਿੱਚ ਇਹਨਾਂ ਤਿੰਨਾਂ ਦਾ ਮਿਸ਼ਰਣ ਮੌਜੂਦ ਹੈ। ਹਿੰਸਕ ਪਸ਼ੂਆਂ ਵਿੱਚ ਵੀ ਸਦਭਾਵਨਾ ਮੌਜੂਦ ਹੁੰਦੀ ਹੈ, ਪਰ ਉਸ ਦਾ ਘੇਰਾ ਆਪਣੇ ਪਰਿਵਾਰ ਤੱਕ ਸੀਮਿਤ ਹੁੰਦਾ ਹੈ। ਮਨੁੱਖ ਵਿੱਚ ਸਦਭਾਵਨਾ ਦਾ ਘੇਰਾ ਬਹੁਤ ਵਿਸ਼ਾਲ ਹੋ ਸਕਦਾ ਹੈ। ਇਹ ਅਸੀਮ ਜਾਂ ਅਪਾਰ ਵੀ ਹੋ ਸਕਦਾ ਹੈ। ਸਦਭਾਵਨਾ ਦੀ ਵਿਸ਼ਾਲਤਾ ਸੋਚ ਦੀ ਸ਼ੁੱਧਤਾ ਅਤੇ ਸੁੰਦਰਤਾ ਉੱਤੇ ਨਿਰਭਰ ਕਰਦੀ ਹੈ। ਸੋਚ ਦੀ ਸ਼ੁੱਧਤਾ ਅਤੇ ਸੁਤੰਤਰਤਾ ਸਦਭਾਵਨਾ ਅਤੇ ਸੱਭਿਆਚਾਰ ਦੇ ਸੁਮੇਲ ਵਿੱਚੋਂ ਵਿਕਸਦੀ ਹੈ। ਕਦੇ-ਕਦੇ ਕਿਸੇ ਸਦਭਾਵੀ ਬੁੱਧ ਦੀ ਸੋਚ ਕਿਸੇ ਸੱਭਿਆਚਾਰ ਅਨੁਭਵ ਦੀ ਮੁਥਾਜੀ ਕੀਤੇ ਬਿਨਾਂ ਹੀ ਸ਼ੁੱਧਤਾ ਅਤੇ ਸੁਤੰਤਰਤਾ ਨੂੰ ਪ੍ਰਾਪਤ ਕਰ ਲੈਂਦੀ ਹੈ, ਤਾਂ ਵੀ ਸਦਭਾਵਨਾ ਦਾ ਵਿਕਾਸ ਇੱਕ ਕੁਦਰਤੀ ਵਰਤਾਰਾ ਹੈ। ਸ੍ਰਿਸ਼ਟੀ ਦੇ ਵਿਕਾਸ ਵੱਲ ਵੇਖਿਆਂ ਇਉਂ ਪ੍ਰਤੀਤ ਹੁੰਦਾ ਹੈ ਕਿ ਜੀਵਨ ਸਦਭਾਵਨਾ ਵੱਲ ਤੁਰਿਆ ਜਾ ਰਿਹਾ ਹੈ। ਸਾਡੀ ਧਰਤੀ ਉਤਲੀ ਜੀਵਨ ਖੇਡ ਇਸ ਗੱਲ ਦੀ ਗਵਾਹੀ ਭਰਦੀ ਹੈ। ਨਿਤਾਣੇ ਸ਼ਾਕਾਹਾਰੀ ਪਸ਼ੂਆਂ ਦੇ ਸ਼ਿਕਾਰ ਲਈ ਦਇਆਹੀਣ ਹਿੰਸਕ ਪਸ਼ੂਆਂ ਦੀ ਉਤਪਤੀ ਨਾਲ ਵਿਕਾਸ ਦੀ ਸਮਾਪਤੀ ਨਹੀਂ ਹੋਈ। ਮਨੁੱਖ ਦੀ ਉਤਪਤੀ ਨਾਲ ਮਮਤਾ, ਮਿੱਤਰਤਾ ਅਤੇ ਮਿਲਵਰਤਨ ਦੀ ਚੇਤਨ ਕਿਰਿਆ ਵੀ ਹੋਂਦ ਵਿੱਚ ਆਈ ਅਤੇ ਇਸ ਖੇਡ ਨੇ ਸ਼ਕਤੀ ਦੇ ਸਹਾਰੇ ਵੱਡੀਆਂ-ਵੱਡੀਆਂ ਸ਼ਹਿਨਸ਼ਾਹੀਆਂ ਵੀ ਸਥਾਪਿਤ ਕੀਤੀਆਂ। ਵਿਕਾਸ ਇੱਥੇ ਵੀ ਨਾ ਰੁਕਿਆ। ਸਾਇੰਸ ਨੇ ਵਿਕਾਸ ਦੀ ਖੇਡ ਨੂੰ ਬਰੀਕੀ ਨਾਲ ਵੇਖਣ ਅਤੇ ਪੂਰੀ ਤਰ੍ਹਾਂ ਜਾਣਨ ਦਾ ਯਤਨ ਕੀਤਾ। ਮਸ਼ੀਨ, ਸਨਅਤ, ਉਪਜ ਅਤੇ ਵਿਤਰਨ ਦੇ ਨਵੇਂ ਤਰੀਕਿਆਂ ਨੇ ਸ਼ਕਤੀ ਦੀ ਥਾਂ ਲੋਕ ਰਾਏ ਨੂੰ ਮਹੱਤਵ ਦੇ ਕੇ ਪਰਜਾਤੰਤਰਾਂ ਦੀ ਨੀਂਹ ਰੱਖ ਦਿੱਤੀ। ਵਿਕਾਸ ਇੱਥੇ ਵੀ ਨਹੀਂ ਰੁਕੇਗਾ। ਰਾਜ, ਸਾਮਰਾਜ ਅਤੇ ਪਰਜਾਤੰਤਰ ਸਾਂਝੀਵਾਲਤਾ ਦੀ ਕੁਠਾਲੀ ਵਿੱਚ ਪੈ ਕੇ ਵਿਸ਼ਵ ਕਲਿਆਣ ਰਾਜ ਵਿੱਚ ਢਲ ਜਾਣ ਦੀਆਂ ਯੋਜਨਾਵਾਂ ਬਣਾ ਰਹੇ ਹਨ। ਅਜੋਕੀ ਮਨੁੱਖੀ ਚੇਤਨਾ ਨੂੰ ਇਹ ਸਵਾਲ ਓਪਰਾ ਨਹੀਂ ਲੱਗਦਾ ਕਿ ਅਫ਼ਰੀਕਾ ਵਿੱਚ ਫੈਲੀ ਹੋਈ ਭੁੱਖਮਰੀ ਦੇ ਸਨਮੁਖ ਖੜ੍ਹੇ ਹੋ ਕੇ ਪੱਛਮੀ ਯੂਰਪ ਦੇ ਲੋਕਾਂ ਨੂੰ ਅੱਯਾਸ਼ੀ ਦਾ ਕੀ ਹੱਕ ਹੈ? ਅੱਜ ਪੱਛਮੀ ਸ਼ਕਤੀਸ਼ਾਲੀ ਦੇਸ਼ਾਂ ਦੇ ਲੋਕ ਆਪਣੀਆਂ ਸਰਕਾਰਾਂ ਨੂੰ ਖ਼ਬਰਦਾਰ ਕਰਨਾ ਆਪਣਾ ਫ਼ਰਜ਼ ਸਮਝਦੇ ਹਨ ਕਿ ਇਰਾਕ ਉੱਤੇ ਹਮਲਾ ਕਰਨ ਤੋਂ ਪਹਿਲਾਂ ਇਹ ਸੋਚ ਲਵੋ ਕਿ ਤੁਸੀਂ ਕਿੰਨੇ ਨਿਰਦੋਸ਼ਾਂ ਦੀਆਂ ਜਾਨਾਂ ਲੈਣ ਜਾ ਰਹੇ ਹੋ, ਕਿੰਨੀਆਂ ਮਾਵਾਂ ਨੂੰ ਨਿਪੁੱਤੀਆਂ ਕਰਨ ਜਾ ਰਹੇ ਹੋ, ਕਿੰਨੇ ਬੱਚਿਆਂ ਨੂੰ ਯਤੀਮ ਬਣਾਉਣ ਜਾ ਰਹੇ ਹੋ ਅਤੇ ਹਿਸਾਬ ਲਾ ਲਵੋ ਕਿ ਤੁਹਾਡੀਆਂ ਪ੍ਰਾਪਤੀਆਂ ਦਾ ਇੰਨਾ ਵੱਡਾ ਮੁੱਲ ਤਾਰਿਆ ਜਾਣਾ ਮਾਨਵਤਾ ਨੂੰ ਕਿੱਥੋਂ ਤੱਕ ਮਨਜ਼ੂਰ ਹੋਵੇਗਾ। ਇਹ ਸੋਚ ਸਦਭਾਵਨਾ ਦੀ ਉਪਜ ਹੈ ਅਤੇ ਇਹ ਸਦਭਾਵਨਾ ਕਿਸੇ ਕਲਚਰ ਜਾਂ ਸੱਭਿਆਚਾਰ ਦੀ ਦੇਣ ਨਹੀਂ, ਇਹ ਕੁਦਰਤੀ ਵਰਤਾਰਾ ਹੈ। ਇਹ ਮਨੁੱਖੀ ਮਨ ਦੀ ਕਿਸੇ ਅਵਿਅਕਤ ਯੋਗਤਾ ਦਾ ਅਨੁਕੂਲ ਪਰਿਸਥਿਤੀਆਂ ਨੂੰ ਪ੍ਰਾਪਤ ਹੋ ਕੇ ਆਪਣੇ ਆਪ ਵਿਅਕਤ ਹੋਣ ਦਾ ਕਰਿਸ਼ਮਾ ਹੈ। ਮਨੁੱਖ ਦੇ ਕਲਚਰ ਅਤੇ ਸੱਭਿਆਚਾਰ ਇਸ ਕੁਦਰਤੀ ਕਰਿਸ਼ਮੇ ਦਾ ਰਾਹ ਰੋਕਣ ਦੀ ਭੁੱਲ ਅਤੇ ਜਿੱਦ ਕਰਦੇ ਹਨ। ਇਹ ਕਰਿਸ਼ਮਾ ਸਦਾ ਵਿਕਾਸ ਅਤੇ ਵਿਸ਼ਵਾਸੀ ਮਨਾਂ ਵਿੱਚ ਵਾਪਰਦਾ ਹੈ। ਕਲਚਰ ਜਾਂ ਸੱਭਿਆਚਾਰ ਵਿਕਾਸਹੀਣ ਵਿਸ਼ਵਾਸਾਂ, ਰਸਮਾਂ, ਰਿਵਾਜਾਂ, ਰਵਾਇਤਾਂ ਅਤੇ ਸਮਾਜਿਕ, ਇਤਿਹਾਸਕ, ਰਾਜਨੀਤਿਕ, ਧਾਰਮਿਕ ਪਰੰਪਰਾਵਾਂ ਦਾ ਮੋਹ ਹੈ। ਇਹ ਮੋਹ ਜਿਸ ਮਨ ਵਿੱਚ ਜਿੰਨਾ ਬਹੁਤਾ ਹੁੰਦਾ ਹੈ, ਉਸ ਮਨ ਵਿੱਚ ਵਿਕਾਸ ਦੀਆਂ ਸੰਭਾਵਨਾਵਾਂ ਓਨੀਆਂ ਹੀ ਘਟ ਜਾਂਦੀਆਂ ਹਨ। ਜੇ ਮਨੁੱਖ ਦੇ ਕਲਚਰ ਵਿੱਚ ਕੁਝ ਸੋਹਣਾ ਤੇ ਸੁਖਾਵਾਂ ਹੈ ਉਸ ਤਾਂ ਉਸ ਦਾ ਸਤਿਕਾਰ ਕਰਨ ਵਿੱਚ ਕੋਈ ਹਰਜ ਨਹੀਂ, ਪਰੰਤੂ ਮੋਹ ਉਸ ਦਾ ਵੀ ਮਾੜਾ ਹੈ। ਸਤਿਕਾਰ ਵਾਲਾ ਮਨ ਆਪਣੇ ਦੁਆਰਾ ਸਤਿਕਾਰੀਆਂ ਹੋਈਆਂ ਸੁੰਦਰਤਾਵਾਂ ਨੂੰ ਅਗੇਰੇ ਹੋਰ ਵਧੇਰੇ ਸੁੰਦਰ ਸੁਪਨਿਆਂ ਦੀ ਰਚਨਾ ਕਰੇਗਾ। ਮੋਹ ਗ੍ਰਸਤ ਮਨ ਵਿਕਾਸਹੀਣ ਹੋ ਜਾਏਗਾ ਤੇ ਸਦਭਾਵਨਾ ਨਾਲੋਂ ਨਾਤਾ ਤੋੜ ਲਵੇਗਾ, ਕਿਉਂ ਜੋ ਉਸ ਨੇ ਆਪਣੇ ਵਿਕਾਸ ਨੂੰ ਸੀਮਾਬੱਧ ਕਰਨ ਦੀ ਭੁੱਲ ਕਰ ਲਈ ਹੈ। ਕਿਸੇ ਜਨ ਸਮੂਹ ਨੂੰ ਆਪਣੇ ਪੂਰਵਜਾਂ ਕੋਲੋਂ ਮਿਲੀ ਹੋਈ ਜੀਵਨ ਜਾਂਚ ਰਾਹੀਂ ਪ੍ਰਾਪਤ ਹੋਣ ਵਾਲੇ ਵਿਵਹਾਰਾਂ, ਵਿਚਾਰਾਂ, ਧਾਰਮਿਕ ਵਿਸ਼ਵਾਸਾਂ, ਰਾਜਸਿਕ ਆਰਥਿਕ ਪ੍ਰਬੰਧਾਂ, ਮਨੋਰੰਜਨ ਦੇ ਸਰੋਤਾਂ ਅਤੇ ਉਤਪਾਦਨ ਦੇ ਸਾਧਨਾਂ ਦੇ ਕੁੱਲ ਜੋੜ ਨੂੰ ਉਸ ਜਨ ਸਮੂਹ ਦਾ ਕਲਚਰ ਆਖਿਆ ਜਾਂਦਾ ਹੈ। ਧਿਆਨ ਨਾਲ ਵੇਖੀਏ ਤਾਂ ਆਧੁਨਿਕ ਮਨੁੱਖ ਦੇ ਵਿਵਹਾਰ, ਵਿਚਾਰ, ਵਿਸ਼ਵਾਸ, ਪ੍ਰਬੰਧ, ਸਰੋਤ ਅਤੇ ਸਾਧਨ ਬਿਲਕੁਲ ਬਦਲ ਚੁੱਕੇ ਹਨ। ਜੇ ਨਹੀਂ ਬਦਲੇ ਤਾਂ ਬਦਲਣ ਲਈ ਤਿਆਰ ਹਨ। ਇਹਨਾਂ ਨੂੰ ਕਲਚਰ ਜਾਂ ਹੋਰ ਕੋਈ ਵੀ ਸਤਿਕਾਰਯੋਗ ਨਾਂ ਦੇ ਕੇ ਇਹਨਾਂ ਦੀ ਉਮਰ ਲੰਮੀ ਨਹੀਂ ਕੀਤੀ ਜਾ ਸਕਦੀ। ਸਪੇਨ ਦੀ ਬੁੱਲ ਫਾਈਟ ਅਤੇ ਇੰਗਲਿਸਤਾਨ ਦੀ ਰਈਸ ਸ਼੍ਰੇਣੀ ਦੇ ਫੌਕਸ ਹਿਟਿੰਗ ਦੀ ਉਮਰ ਲੰਮੀ ਕਰਨ ਵਿੱਚ ਕੋਈ ਗੌਰਵ ਵੀ ਨਹੀਂ। ਕੋਈ ਸਮਾਂ ਸੀ ਜਦੋਂ ਯੂਰਪ ਵਿੱਚ ਧਰਮ ਅਦਾਲਤਾਂ ਲੱਗਦੀਆਂ ਸਨ, ਜਿਨ੍ਹਾਂ ਵਿੱਚ ਕਾਫ਼ਰਾਂ ਅਤੇ ਅਧਰਮੀਆਂ ਉੱਤੇ ਮੁਕੱਦਮੇ ਚਲਾਏ ਜਾਂਦੇ ਸਨ ਅਤੇ ਉਹਨਾਂ ਨੂੰ ਜਿਉਂਦੇ ਜਲਾਏ ਜਾਣ ਦੀ ਸਜ਼ਾ ਦਿੱਤੀ ਜਾਂਦੀ ਸੀ। ਜਿਨ੍ਹਾਂ ਔਰਤਾਂ ਉੱਤੇ ਚੁੜੇਲਾਂ ਜਾਂ ਜਾਦੂਗਰਨੀਆਂ ਹੋਣ ਦਾ ਦੋਸ਼ ਲਾਇਆ ਜਾਂਦਾ ਸੀ, ਉਹਨਾਂ ਨੂੰ ਵੀ ਜਿਉਂਦਾ ਜਲਾਇਆ ਜਾਂਦਾ ਸੀ। ਇੰਗਲੈਂਡ ਵਿੱਚ ਆਖ਼ਰੀ ਚੁੜੇਲ ਸੋਲਾਂ ਸੌ ਚੌਂਹਠ ਵਿੱਚ ਅਤੇ ਸਕਾਟਲੈਂਡ ਵਿੱਚ ਸਤਾਰਾਂ ਸੌ ਬਾਈ ਵਿੱਚ ਜਲਾਈ ਗਈ ਸੀ। ਕਾਫ਼ਰਾਂ ਨੂੰ ਜਿਉਂਦਾ ਜਲਾਇਆ ਜਾਂਦਾ ਵੇਖਣ ਲਈ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੁੰਦੇ ਸਨ। ਪੂਰੇ ਸਰਕਾਰੀ ਪ੍ਰਬੰਧ ਨਾਲ ਇਹ ਕਾਰਜ ਸਿਰੇ ਚਾੜ੍ਹਿਆ ਜਾਂਦਾ ਸੀ। ਜੇ ਕੋਈ ਭੁੱਲੜ ਜਾਂ ਕਾਫ਼ਰ ਆਪਣੀ ਭੁੱਲ ਮੰਨ ਲੈਂਦਾ ਸੀ ਤਾਂ ਉਸ ਨਾਲ ਰਿਆਇਤ ਕੀਤੀ ਜਾਂਦੀ ਸੀ। ਉਸ ਨੂੰ ਜਿਉਂਦਾ ਨਹੀਂ ਸੀ ਜਲਾਇਆ ਜਾਂਦਾ, ਸਗੋਂ ਜਲਾਉਣ ਤੋਂ ਪਹਿਲਾਂ ਫਾਂਸੀ ਦੇ ਕੇ ਅੱਧ-ਮੋਇਆ ਕਰ ਲਿਆ ਜਾਂਦਾ ਸੀ। ਇਸ ਤਰ੍ਹਾਂ ਉਹ ਸੜਨ ਦੇ ਦੁੱਖ ਦੀ ਪ੍ਰਤੀਤੀ ਤੋਂ ਕੁਝ ਕੁ ਬਚ ਜਾਂਦਾ ਸੀ। ਸਾੜੇ ਜਾਣ ਵਾਲੇ ਦੀ ਪੀੜ ਤਾਂ ਕੁਝ ਘਟ ਜਾਂਦੀ ਹੋਵੇਗੀ, ਪਰੰਤੂ ਸਰਕਾਰੀ ਕਰਮਚਾਰੀਆਂ ਦੀ ਮੁਸੀਬਤ ਵਧ ਜਾਂਦੀ ਸੀ। ਇੱਕ ਕਾਫ਼ਰ ਜਾਂ ਮੁਨਕਰ ਨੂੰ ਤੜਪ-ਤੜਪ ਮਰਦਾ ਵੇਖ ਕੇ ਆਨੰਦ ਮਾਣਨ ਦੇ ਖ਼ਿਆਲ ਨਾਲ ਆਏ ਹਜ਼ਾਰਾਂ ਲੋਕ ਆਪਣੇ ਮਨੋਰੰਜਨ ਵਿੱਚ ਪੈਣ ਵਾਲੇ ਘਾਟੇ ਨੂੰ ਬਰਦਾਸ਼ਤ ਨਹੀਂ ਸਨ ਕਰ ਸਕਦੇ। ਉਹ ਕਾਫ਼ਰ ਨੂੰ ਫਾਂਸੀ ਚਾੜ੍ਹ ਕੇ ਮਾਰਨ ਜਾਂ ਅੱਧ-ਮੋਇਆ ਕਰਨ ਦਾ ਵਿਰੋਧ ਕਰਦੇ ਸਨ। ਉਹਨਾਂ ਨੂੰ ਕਾਬੂ ਵਿੱਚ ਰੱਖਣਾ ਔਖਾ ਹੋ ਜਾਂਦਾ ਸੀ। ਬਹੁਤੀ ਵੇਰ ਉਹ ਦੋਸ਼ੀ ਨੂੰ ਕਾਬੂ ਕਰਕੇ ਆਪ ਜਿਉਂਦਾ ਜਲਾਉਂਦੇ ਸਨ ਅਤੇ ਸਰਕਾਰੀ ਕਰਮਚਾਰੀਆਂ ਨੂੰ ਪਰ੍ਹੇ ਖੜ੍ਹੇ ਹੋ ਕੇ ਤਮਾਸ਼ਾ ਵੇਖਣਾ ਪੈਂਦਾ ਸੀ। ਮੈਨੂੰ ਇਹ ਮੰਨਣਾ ਓਪਰਾ ਨਹੀਂ ਲੱਗਦਾ ਕਿ ਸਤੀ ਦੀ ਰਸਮ ਵੀ ਭਾਰਤੀ ਦਰਸ਼ਕਾਂ ਲਈ ਮਨੋਰੰਜਨ ਦਾ ਇੱਕ ਸਾਧਨ ਸੀ। ਮੈਨੂੰ ਆਪਣੇ ਬਚਪਨ ਦੀ ਇਹ ਗੱਲ ਯਾਦ ਹੈ ਕਿ ਲੋਹੜੀ ਵਾਲੇ ਦਿਨ ਬੱਕਰਾ ਝਟਕਾਇਆ ਜਾਂਦਾ ਵੇਖਣ ਲਈ ਇਕੱਠੇ ਹੋਏ ਆਦਮੀਆਂ ਵਿੱਚ ਦਸ ਅੱਠ ਬੱਚੇ ਵੀ ਹੁੰਦੇ ਸਨ। ਸ਼ੁਕਰ ਹੈ, ਸਨਅਤੀ ਉੱਨਤੀ ਨੇ ਸਿਨੇਮਾ, ਰੇਡੀਓ, ਟੈਲੀ ਆਦਿਕ ਦੇ ਮਨ-ਪਰਚਾਵੇ ਪੈਦਾ ਕਰ ਦਿੱਤੇ ਹਨ, ਨਹੀਂ ਤਾਂ ਸੰਭਵ ਹੈ ਮੁਨਕਰਾਂ ਨੂੰ ਜਿਉਂਦੇ ਜਲਾਇਆ ਜਾਣਾ ਯੂਰਪੀ ਕਲਚਰ ਦਾ ਉਵੇਂ ਹੀ ਸਤਿਕਾਰਯੋਗ ਹਿੱਸਾ ਬਣਿਆ ਰਹਿੰਦਾ, ਜਿਵੇਂ ਬੁੱਲ ਫਾਈਟ ਸਪੇਨ ਦੇ ਕਲਚਰ ਦਾ ਹੈ ਜਾਂ ਸ਼ਰੇਆਮ ਮੌਤ ਦੀ ਸਜ਼ਾ ਭੁਗਤਾਉਣੀ ਅਰਥੀ ਕਲਚਰ ਦਾ ਹੈ। ਵਲੈਤ ਵਿੱਚ ਵਸੇ ਹੋਏ ਹਬਸ਼ੀ ਨਸਲ ਦੇ ਜਮਾਇਕਨ ਲੋਕ ਆਪਣੇ ਕਲਚਰ ਤੋਂ ਪ੍ਰੇਰਿਤ ਹੋ ਕੇ ਹਰ ਸਾਲ ਵੱਡਾ ਜਲੂਸ ਕੱਢਦੇ ਹਨ, ਫਸਾਦ ਹੁੰਦੇ ਹਨ, ਕਤਲ ਹੁੰਦੇ ਹਨ ਅਤੇ ਵੱਡਾ ਮਾਲੀ ਨੁਕਸਾਨ ਹੁੰਦਾ ਹੈ।
ਉਸ ਜਲੂਸ ਵਿੱਚ ਕੁਝ ਵੀ ਅਜਿਹਾ ਨਹੀਂ ਹੁੰਦਾ ਜਿਸ ਦਾ ਅਜੋਕੇ ਸੱਭਿਅ ਸਮਾਜਕ ਅਤੇ ਸਨਅਤੀ ਜੀਵਨ ਦੀ ਖੁਸ਼ੀ ਅਤੇ ਖੂਬਸੂਰਤੀ ਨਾਲ ਕੋਈ ਸੰਬੰਧ ਹੋਵੇ। ਹਾਂ, ਉਸ ਉਹ ਕਿਸੇ ਕਲਚਰ ਦੀ ਦੇਣ ਦੱਸਿਆ ਜਾਂਦਾ ਹੈ। ਆਧੁਨਿਕ ਪੰਜਾਬੀ ਜੀਵਨ ਦਾ ਢੋਲ-ਢਮੱਕੇ ਅਤੇ ਕਬਾਇਲੀ ਜਿਹੇ ਨਾਚ ਭੰਗੜੇ ਨਾਲ ਵੀ ਕੋਈ ਲੈਣ-ਦੇਣ ਨਹੀਂ। ਚੀਨੀਆਂ ਦੇ ਡਰੈਗਨ ਅਤੇ ਦੁਸਹਿਰੇ ਦੀਆਂ ਝਾਕੀਆਂ ਵੀ ਅਜੋਕੇ ਜੀਵਨ ਦਾ ਹਿੱਸਾ ਨਹੀਂ ਹਨ। ਰਾਵਣ ਉੱਤੇ ਰਾਮ ਦੀ ਜਿੱਤ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੱਸੀ ਜਾਂਦੀ ਹੈ ਹੋਵੇਗੀ, ਪਰੰਤੂ ਅਜੋਕੇ ਭਾਰਤੀ ਜੀਵਨ ਨਾਲ ਇਸ ਪ੍ਰਤੀਕ ਦੀ ਕੋਈ ਸਾਂਝ ਲੱਭਣੀ ਜ਼ਰਾ ਓਪਰੀ ਜਿਹੀ ਗੱਲ ਹੈ। ਨੀਲੇ ਬਾਣਿਆਂ ਵਿੱਚ ਨੇਜੇ ਬਰਛੇ ਚੁੱਕੀ ਫਿਰਦੇ ਨਿਹੰਗ ਆਧੁਨਿਕ ਜੀਵਨ ਦੀ ਸਤਿਕਾਰਯੋਗ ਝਾਕੀ ਨਹੀਂ ਆਖੇ ਜਾ ਸਕਦੇ, ਤਾਂ ਵੀ ਕਲਚਰ ਦੇ ਸਿਰਲੇਖ ਥੱਲੇ ਲਿਖਿਆ ਜਾ ਕੇ ਇਹ ਲੇਖ ਹਨੂਮਾਨੀ ਸ਼ਰਧਾ ਨਾਲ ਪੜ੍ਹਿਆ ਜਾਣ ਦੇ ਯੋਗ ਹੋ ਜਾਂਦਾ ਹੈ। ਜੀਵਨ ਦੇ ਸਫ਼ਰ ਵਿੱਚ ਪਿੱਛੇ ਰਹਿ ਚੁੱਕੇ ਹਾਸੋਹੀਣੇ ਜਿਹੇ ਸਵਾਂਗਾਂ ਅਤੇ ਅਮਲ ਵਿਹੂਣੇ ਵਿਸ਼ਵਾਸਾਂ ਪ੍ਰਤੀ ਮਨੁੱਖੀ ਮਨ ਵਿੱਚ ਵਸੀ ਹੋਈ ਆਨੀ ਸਦਭਾਵਨਾ ਦੇ ਵਿਕਾਸ ਦੀ ਕਿੰਨੀ ਕੁ ਹਾਨੀ ਕਰਦੀ ਹੈ, ਇਸ ਨੂੰ ਸਮਝ ਸਕਣਾ ਜ਼ਰਾ ਕੁ ਸੂਖਮ ਜਿਹੀ ਕਿਰਿਆ ਹੈ। ਪਰ ਇਹ ਵੇਖ ਸਕਣਾ ਖਰਾ ਸੌਖਾ ਹੈ ਕਿ ਦੁਨੀਆ ਵਿੱਚ ਵਾਪਰਨ ਵਾਲੀ ਹਰ ਤਬਦੀਲੀ ਨੂੰ ਨਿੰਦਣ, ਵਿਰੋਧਣ ਅਤੇ ਕੋਸਣ ਲਈ ਸੱਭਿਆਚਾਰ ਜਾਂ ਕਲਚਰ ਦੀ ਦਲੀਲ ਬਹੁਤ ਕਾਰਗਰ ਸਾਬਤ ਹੁੰਦੀ ਹੈ। ਅੱਜ ਕੱਲ੍ਹ ਵਿਸ਼ਵੀਕਰਨ ਜਾਂ ਗਲੋਬਲਾਈਜੇਸ਼ਨ ਦੀ ਚਰਚਾ ਬਹੁਤ ਆਮ ਹੈ। ਇਸ ਪ੍ਰਕਿਰਿਆ ਦਾ ਵਿਰੋਧ ਕੀਤਾ ਜਾਣਾ ਬਹੁਤ ਓਪਰੀ ਗੱਲ ਨਹੀਂ, ਬਹੁਤ ਸਾਰੇ ਲੋਕ ਕਰਦੇ ਹਨ। ਵਪਾਰੀ ਆਪਣੀ ਦ੍ਰਿਸ਼ਟੀ ਤੋਂ ਅਤੇ ਨੀਤੀਵੇਤਾ ਆਪਣੀ ਸੂਝ ਅਨੁਸਾਰ ਇਸ ਦਾ ਸਮਰਥਨ ਜਾਂ ਵਿਰੋਧ ਕਰਦੇ ਹਨ। ਹਰ ਕਿਸੇ ਦੀ ਗੱਲ ਪਿੱਛੇ ਸੱਚ ਖਲੋਤਾ ਹੁੰਦਾ ਹੈ, ਪਰੰਤੂ ਜਦੋਂ ਕੋਈ ਵਿਦਵਾਨ ਇਹ ਕਹਿ ਕੇ ਖ਼ਤਰੇ ਦੀ ਘੰਟੀ ਵਜਾਉਂਦਾ ਹੈ ਕਿ ਗਲੋਬਲਾਈਜੇਸ਼ਨ ਸਾਡੇ ਕਲਚਰ ਦੀ ਹਾਨੀ ਕਰੇਗੀ, ਉਦੋਂ ਕੁਝ ਹੈਰਾਨੀ ਹੁੰਦੀ ਹੈ। ਵਿਸ਼ਵੀਕਰਨ ਤੋਂ ਜੇ ਕਿਸੇ ਕਲਚਰ ਨੂੰ ਖ਼ਤਰਾ ਹੈ ਤਾਂ ਅਫ਼ਰੀਕਾ ਦੇ ਜੰਗਲੀ ਕਬੀਲਿਆਂ ਦੇ ਜੰਗਲੀ ਕਲਚਰ ਨੂੰ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਨਮ ਤੋਂ ਲੈ ਕੇ ਮੌਤ ਤੱਕ ਅਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਪੱਛਮੀ ਮਸ਼ੀਨੀ ਸੱਭਿਅਤਾ ਦੇ ਰੰਗ ਵਿੱਚ ਰੰਗੇ ਹੋਏ ਅਤੇ ਇਸ ਰੰਗ ਨੂੰ ਹੋਰ ਗੂੜ੍ਹਾ ਕਰਨ ਦੇ ਸਿਰ ਤੋੜ ਯਤਨ ਕਰਨ ਵਾਲੇ ਕਿਸੇ ਮਨੁੱਖ ਮੂੰਹੋਂ ਕਲਚਰ ਦੀ ਹਾਨੀ ਦਾ ਰੌਲਾ-ਰੱਪਾ ਸ਼ੋਭਾ ਨਹੀਂ ਦਿੰਦਾ। ਦੁਨੀਆ ਦੇ ਸਾਰੇ ਦੇਸ਼ਾਂ ਵਿੱਚ ਵਸਣ ਵਾਲੇ ਸੂਝਵਾਨ ਅਤੇ ਸੱਭਿਅ ਆਖੇ ਜਾਂਦੇ ਲੋਕ ਪੱਛਮੀ ਯੂਰਪ ਦੀ ਜੀਵਨ ਜਾਂਚ ਨੂੰ ਆਪਣੇ ਲਈ ਸੁੱਖ, ਸਤਿਕਾਰ, ਸੁੰਦਰਤਾ ਤੇ ਸ਼ੋਭਾ ਵਾਲੀ ਵਸਤੂ ਸਮਝਦੇ ਹਨ। ਕਿਸੇ ਵੀ ਸੱਭਿਅ ਸਾਊ ਮਨੁੱਖ ਨੂੰ ਪੱਛਮੀ ਜੀਵਨ ਜਾਂਚ ਦਾ ਧਾਰਨੀ ਹੋਣ ਵਿੱਚ ਕਦੇ ਕੋਈ ਸ਼ਰਮਿੰਦਗੀ ਮਹਿਸੂਸ ਨਹੀਂ ਹੋਈ, ਸਿਵਾਏ ਅਸੱਭਿਅ ਜੰਗਲੀ ਲੋਕਾਂ ਦੇ। ਫਿਰ ਵੀ ਅਸੀਂ ਕਲਚਰ ਨਾਂ ਦੇ ਉਹ ਟੁੱਟੇ-ਭੱਜੇ ਥੋੜ੍ਹੇ ਬਰਤਨ ਸਾਂਭ-ਸਾਂਭ ਰੱਖਣ ਦੀ ਜਿੱਦ ਕਰਦੇ ਹਾਂ, ਜਿਨ੍ਹਾਂ ਦੀ ਥਾਂ ਜੀਵਨ ਰੂਪੀ ਕਿਚਨ ਵਿੱਚ ਨਹੀਂ, ਸਗੋਂ ਅਜਾਇਬ ਘਰ ਰੂਪੀ ਖੋਲੇ ਵਿੱਚ ਹੋਣੀ ਚਾਹੀਦੀ ਹੈ। ਜੀਵਨ ਕੋਝਾਂ-ਕਲੇਸ਼ਾਂ ਦਾ ਅਜਾਇਬ ਘਰ ਨਹੀਂ, ਪ੍ਰੀਤਾਂ ਦੀ ਪ੍ਰਯੋਗਸ਼ਾਲਾ ਹੈ। ਇਸ ਪ੍ਰਯੋਗਸ਼ਾਲਾ ਵਿੱਚ ਸੱਭਿਆਚਾਰਕ ਪ੍ਰਯੋਗ ਹੁੰਦੇ ਆ ਰਹੇ ਹਨ। ਸੱਭਿਅਤਾ ਮਨੁੱਖੀ ਸਮਾਜ ਨੂੰ ਸੰਕੀਰਣ ਸਵਾਰਥ ਅਤੇ ਹਿੰਸਾ-ਹੱਤਿਆ ਦੇ ਪਸ਼ੂਪੁਣੇ ਵਿੱਚੋਂ ਕੱਢ ਕੇ ਸਦਭਾਵਨਾ ਦੇ ਮਾਨਵਤਵ ਵੱਲ ਲਿਆਉਂਦੀ ਆ ਰਹੀ ਹੈ। ਜਿਸ ਕਿਸੇ ਸੱਭਿਆਚਾਰ ਦਾ ਜਿਹੜਾ ਹਿੱਸਾ ਸਦਭਾਵਨਾ ਦੇ ਵਿਕਾਸ ਵਿੱਚ ਸਹਾਈ ਸਿੱਧ ਹੁੰਦਾ ਹੈ, ਉਹ ਇਸ ਪ੍ਰਯੋਗਸ਼ਾਲਾ ਦਾ ਅਟੁੱਟ ਅੰਗ ਬਣਦਾ ਗਿਆ ਹੈ। ਦੂਜੇ ਢੰਗ ਨਾਲ ਆਖਿਆਂ, ਸੱਭਿਆਚਾਰ ਦਾ ਜਿਹੜਾ ਹਿੱਸਾ ਜੀਵਨ ਦਾ ਸਦੀਵੀ ਭਾਗ ਬਣ ਗਿਆ ਹੈ, ਉਹ ਸਦਭਾਵਨਾ ਦਾ ਸਹਿਯੋਗੀ ਹੈ। ਬਾਕੀ ਸਭ ਕੁਝ ਵਿਦਵਾਨਾਂ ਦੇ ਦਿਮਾਗਾਂ ਵਿੱਚ ਪਿਆ ਰਹਿਣ ਵਾਲਾ ਵਾਧੂ ਜਿਹਾ ਵਿਚਾਰ ਜਾਂ ਕਿਸੇ ਪੁਸਤਕ, ਰਸਾਲੇ ਵਿੱਚ ਛਪਿਆ ਹੋਇਆ ਨਿਬੰਧ ਜਾਂ ਮਨੁੱਖਤਾ ਵਿੱਚ ਵੰਡੀਆਂ ਪਾਉਣ ਵਾਲਾ ਸਿਆਸੀ ਸੰਦ ਜਾਂ ਮਨੁੱਖੀ ਹਉਮੈ ਦੇ ਪਸ਼ੂ ਨੂੰ ਪਾਇਆ ਜਾਣ ਵਾਲਾ ਸਬਜ਼ ਚਾਰਾ ਹੈ। ਇਸ ਤੋਂ ਵੱਧ ਜੇ ਕੁਝ ਹੈ ਤਾਂ ਖੋਜੀਆਂ ਦੀ ਦਿਮਾਗੀ ਕਸਰਤ ਅਤੇ ਜਨ-ਸਾਧਾਰਨ ਲਈ ਸਾਂਭ ਦੀ ਥਾਂ ਵਾਧੂ ਜ਼ਿੰਮੇਦਾਰੀ। ਦੈਨਿਕ ਜੀਵਨ ਵਿੱਚ ਕੰਮ ਨਾ ਆ ਕੇ ਸਾਲ ਛਿਮਾਹੀ ਪਿੱਛੋਂ ਜੀਵਨ ਵਿੱਚ ਉਥਲ-ਪੁਥਲ ਪੈਦਾ ਕਰਨ ਵਾਲਾ ਕਲਚਰ ਉਵੇਂ ਹੀ ਹੈ, ਜਿਵੇਂ ਸਾਡੇ ਘਰ ਵਿੱਚ ਚੱਲ ਰਹੀ ਟੈਲੀਵਿਜ਼ਨ ਦਾ ਉਹ ਵੱਡਾ ਸਾਰਾ ਸੋਹਣਾ ਜਿਹਾ ਗੱਤੇ ਦਾ ਡੱਬਾ, ਜਿਸ ਵਿੱਚ ਪੈਕ ਹੋ ਕੇ ਉਹ ਸਾਡੇ ਘਰ ਆਈ ਸੀ। ਅਸਾਂ ਉਸ ਡੱਬੇ ਨੂੰ ਇਸ ਲਈ ਸੰਭਾਲ ਕੇ ਰੱਖ ਲਿਆ ਹੈ ਕਿ ਸ਼ਾਇਦ ਕਦੇ ਕਿਸੇ ਕੰਮ ਆ ਜਾਵੇ। ਭਵਿੱਖ ਵਿੱਚ ਕੰਮ ਆਉਣ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਹੁਣ ਦਾ ਸੱਚ ਇਹ ਹੈ ਕਿ ਉਸ ਨੇ ਸਾਡੇ ਘਰ ਵਿੱਚ ਕੁਝ ਥਾਂ ਮੱਲੀ ਹੋਈ ਹੈ ਤੇ ਜਦੋਂ ਵੀ ਅਸੀਂ ਆਪਣੇ ਸਟੋਰ ਵਿੱਚੋਂ ਕੋਈ ਚੀਜ਼ ਲੱਭਣੀ ਚਾਹੁੰਦੇ ਹਾਂ, ਉਦੋਂ ਉਸ ਡੱਬੇ ਨੂੰ ਇੱਧਰ-ਉੱਧਰ ਕਰਨ ਦੀ ਖੇਚਲ ਸਾਨੂੰ ਜ਼ਰੂਰ ਕਰਨੀ ਪੈਂਦੀ ਹੈ। ਵਰਤਮਾਨ ਵਿੱਚ ਭਰਪੂਰਤਾ ਨਾਲ ਜਿਉਂ ਰਹੇ ਮਾਨਵ ਨੂੰ ਤਾਂ ਨਾ ਤਾਂ ਕਲਚਰਾਂ ਦੇ ਭੂਤ ਹੀ ਚਿੰਬੜਦੇ ਹਨ ਅਤੇ ਨਾ ਹੀ ਭਵਿੱਖ ਦੀ ਅਨਿਸ਼ਚਿਤਤਾ ਦੀ ਚਿੰਤਾ ਸਤਾਉਂਦੀ ਹੈ। ਉਸ ਦੀ ਸਦਭਾਵਨਾ ਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਭੂਤਕਾਲ ਦੇ ਸਹਿਯੋਗੀ ਅੰਸ਼ ਵਿੱਚੋਂ ਸੁਖਾਵਾਂ ਵਰਤਮਾਨ ਉਪਜਿਆ ਹੈ, ਉਸੇ ਤਰ੍ਹਾਂ ਵਰਤਮਾਨ ਦੇ ਮਿਲਵਰਤਨ ਵਿੱਚੋਂ ਸੁਰੱਖਿਅਤ ਅਤੇ ਸੁੰਦਰ ਭਵਿੱਖ ਉਪਜੇਗਾ। ਜਿਹੜੇ ਸ਼ਕਤੀਸ਼ਾਲੀ ਅਤੇ ਅਸਾਧਾਰਨ ਲੋਕ ਵਰਤਮਾਨ ਤੋਂ ਅਸੰਤੁਸ਼ਟ ਹੁੰਦੇ ਹਨ ਅਤੇ ਆਪਣੀ ਪਸੰਦ ਦਾ ਭਵਿੱਖ ਪੈਦਾ ਕਰਨਾ ਚਾਹੁੰਦੇ ਹਨ। ਉਹ ਮਾਓ ਵਾਂਗ ਗ੍ਰੇਟ ਪ੍ਰੋਲੇਟੇਰੀਅਨ ਕਲਚਰਲ ਰੈਵੋਲਿਊਸ਼ਨ ਦੀ ਯੱਗ-ਵੇਦੀ ਉੱਤੇ ਹਜ਼ਾਰਾਂ ਨਹੀਂ, ਲੱਖਾਂ ਲੋਕਾਂ ਦਾ ਲਹੂ ਵੀਟਣੋਂ ਨਹੀਂ ਡਰਦੇ। ਕਲਚਰ ਨੂੰ ਉਪੱਦਰਾਂ ਅਤੇ ਕਲੇਸ਼ਾਂ ਦੇ ਕੇਂਦਰ ਵਿੱਚ ਬਿਰਾਜਮਾਨ ਕਰਨ ਦਾ ਖ਼ਿਆਲ ਹੋ ਸਕਦਾ ਹੈ ਬਹੁਤ ਪੁਰਾਣਾ ਹੋਵੇ, ਪਰੰਤੂ ਇਸ ਦੇ ਇਸ ਪ੍ਰਕਾਰ ਦੇ ਕੇਂਦਰੀ ਸਥਾਨ ਨੂੰ ਸਤਿਕਾਰਯੋਗ ਬਣਾਉਣ ਦਾ ਕੰਮ ਹੀਗਲ ਦੇ ਇੱਕ ਸ਼ਰਧਾਲੂ ਬੁਰਕਹਾਰਟ ਨੇ ਉੱਨੀਵੀਂ ਸਦੀ ਵਿੱਚ ਆਰੰਭਿਆ ਸੀ। ਹੀਗਲ ਦਾ ਇਹ ਖ਼ਿਆਲ ਸੀ ਕਿ ਮਾਨਵ ਜਾਤੀ ਦੇ ਰਾਜਨੀਤਿਕ ਇਤਿਹਾਸ ਦੀ ਰੂਪ-ਰੇਖਾ ਨਿਸ਼ਚਿਤ ਕਰਨ ਅਤੇ ਉਲੀਕਣ ਦਾ ਕੰਮ ਸਪਿਰਿਟ ਨਾਂ ਦੀ ਕਿਸੇ ਚੇਤੰਨ ਹੋਂਦ ਦੁਆਰਾ ਕੀਤਾ ਜਾਂਦਾ ਹੈ ਤੇ ਮਾਨਵ ਜਾਤੀ ਆਪਣੀ ਇਸ ਹੋਣੀ ਸਾਹਮਣੇ ਬੇਵੱਸ ਹੈ। ਕਾਰਲ ਮਾਰਕਸ ਅਤੇ ਬੁਰਕਹਾਰਟ ਨੇ ਆਪੋ-ਆਪਣੇ ਢੰਗ ਨਾਲ ਇਸ ਸਿਧਾਂਤ ਦੀ ਵਰਤੋਂ ਕੀਤੀ ਹੈ। ਮਾਰਕਸ ਦਾ ਖ਼ਿਆਲ ਸੀ ਕਿ ਮਾਨਵ ਦੇ ਸਮਾਜਿਕ-ਰਾਜਨੀਤਿਕ ਇਤਿਹਾਸ ਦੀ ਰੂਪ-ਰੇਖਾ ਨਿਸ਼ਚਿਤ ਕਰਨ ਦਾ ਕੰਮ ਕਿਸੇ ਸਪਿਰਿਟ ਜਾਂ ਇਸ ਦੁਨੀਆ ਦੇ ਬਾਹਰਲੀ ਕਿਸੇ ਪਰਾ-ਸਰੀਰਕ ਹੋਂਦ ਦੁਆਰਾ ਨਹੀਂ ਕੀਤਾ ਜਾਂਦਾ, ਸਗੋਂ ਆਰਥਿਕਤਾ ਦੁਆਰਾ ਕੀਤਾ ਜਾਂਦਾ ਹੈ। ਬੁਰਕਹਾਰਟ ਦਾ ਖ਼ਿਆਲ ਸੀ ਕਿ ਜਿਸ ਨੂੰ ਹੀਗਲ ਨੇ ਸਪਿਰਿਟ ਆਖਿਆ ਹੈ, ਉਹ ਸੱਤਾ ਦਾ ਨਾਂ ਕਲਚਰ ਹੈ ਤੇ ਦੁਨੀਆ ਦੇ ਵੱਖ-ਵੱਖ ਥਾਵਾਂ ਉੱਤੇ ਵਸਣ ਵਾਲੇ ਲੋਕ ਕਲਚਰਲ ਵਿਕਾਸ ਦੀ ਪੌੜੀ ਦੇ ਵੱਖ-ਵੱਖ ਡੰਡਿਆਂ ਉੱਤੇ ਖੜ੍ਹੇ ਹਨ। ਹਰ ਕੌਮ ਨੂੰ ਇਸ ਪੌੜੀ ਦੇ ਡੰਡੇ ਚੜ੍ਹਨੇ ਪੈਣਗੇ। ਮਾਨਵ ਜਾਤੀ ਇਸ ਹੋਣੀ ਸਾਹਮਣੇ ਬੇਵੱਸ ਹੈ। ਸਮਾਜਿਕ-ਰਾਜਨੀਤਿਕ ਇਤਿਹਾਸ ਦੇ ਸੰਬੰਧ ਵਿੱਚ ਮਾਰਕਸ ਦੀ ਗੱਲ ਵਧੇਰੇ ਪ੍ਰਮਾਣਿਕ ਮੰਨੀ ਜਾਣ ਕਾਰਨ ਬੁਰਕਹਾਰਟ ਨੇ ਕਲਚਰ ਨੂੰ ਮਾਨਵ ਦੇ ਬੌਧਿਕ, ਕਲਾਤਮਕ ਅਤੇ ਵਿਗਿਆਨਕ ਵਿਕਾਸ ਦੇ ਕੇਂਦਰ ਵਿੱਚ ਸਥਾਪਿਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ, ਜਿਸ ਵਿੱਚ ਉਹ ਬਹੁਤ ਸਫਲ ਰਿਹਾ ਹੈ। ਚੀਨੀ ਇਨਕਲਾਬ ਨੂੰ ਸੁਧਾਰਵਾਦੀ ਲਹਿਰ ਵਿੱਚ ਪਤਿਤ ਹੋ ਜਾਣ ਤੋਂ ਬਚਾਉਣ ਲਈ ਚੇਅਰਮੈਨ ਮਾਓ ਨੇ ਗ੍ਰੇਟ ਪ੍ਰੋਲੇਟੇਰੀਅਨ ਕਲਚਰਲ ਰੈਵੋਲਿਊਸ਼ਨ ਦੀ ਨੀਂਹ ਰੱਖੀ ਸੀ। ਰੈਵੋਲਿਊਸ਼ਨ ਭਾਵੇਂ ਸੱਭਿਆਚਾਰਕ ਹੋਵੇ, ਭਾਵੇਂ ਹਥਿਆਰਬੰਦ ਰਾਜਨੀਤਿਕ, ਨਤੀਜਾ ਇੱਕ ਹੀ ਹੁੰਦਾ ਹੈ: ਸਦਭਾਵਨਾ ਦੀ ਹਾਨੀ। ਮਨੁੱਖ ਦੇ ਰੋਜ਼ਾਨਾ ਜੀਵਨ ਤੋਂ ਵੱਖਰਾ ਹਰ ਉਚੇਚ ਉਸ ਵਿਚਲੀ ਸਦਭਾਵਨਾ ਦੀ ਹਾਨੀ ਕਰਦਾ ਹੈ, ਚਾਹੇ ਉਹ ਸੱਭਿਆਚਾਰਕ ਹੋਵੇ, ਚਾਹੇ ਅਧਿਆਤਮਿਕ। ਕੰਬੋਡੀਆ ਦੇ ਪਾਲ ਪਾਟ ਦੇ ਕਲਚਰ ਝੱਲ ਦੇ ਨਤੀਜੇ ਤੋਂ ਮਨੁੱਖਤਾ ਜਾਣੂ ਹੈ। ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ।